ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰੋ, ਤਲਵੰਡੀ ਸਾਬੋ ਦੇ ਵੀਰੋ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਆਪਣੇ ਜਿਹੜੇ ਇੱਥੋਂ ਹਲਕੇ ਦੇ ਉਮੀਦਵਾਰ ਹੈ ਗੁਰਮੀਤ ਸਿੰਘ ਖੁੱਡੀਆਂ ਜੀ, ਆਪਾਂ ਉਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰਕੇ ਉਹਨਾਂ ਨੂੰ ਜਿਤਾਉਣਾ ਹੈ। ਉਹ ਇੱਕ ਇਮਾਨਦਾਰ ਛਵੀ ਦੇ ਜਿਹੜੇ ਨੇਤਾ ਨੇ, ਸਾਨੂੰ ਬਹੁਤ ਵਧੀਆ ਨੇਤਾ ਮਿਲਿਆ ਹੈ। ਭਗਵੰਤ ਮਾਨ ਜੀ ਨੇ ਆਪਣੇ ਹਲਕੇ ਦੇ ਵਿੱਚ ਵਧੀਆ ਉਮੀਦਵਾਰ ਚੁਣ ਕੇ ਭੇਜਿਆ ਹੈ। ਆਪਾਂ ਕਿਸ ਤਰ੍ਹਾਂ ਸਪੋਰਟ ਕਰ ਸਕਦੇ ਹਾਂ? ਜਦੋਂ ਵੀ ਆਪਾਂ ਨੂੰ ਕੋਈ ਮਿਲਦਾ ਹੈ, ਆਪਾਂ ਉਹਨੂੰ ਦੱਸੀਏ ਵੀ ਆਪਣੀ ਸਰਕਾਰ ਨੇ ਕਿਹੜੇ ਕਿਹੜੇ ਕੰਮ ਕੀਤੇ ਆ, ਕਿਉਂਕਿ ਜਿਵੇਂ ਟੋਲ ਟੈਕਸ ਬੰਦ ਕਰਾਏ, ਜਿਹੜੇ ਵੀ ਕੰਮ, ਜਿਵੇਂ ਬਿਜਲੀ ਦਾ ਮੁੱਦਾ ਹੈ, ਛੇ ਸੌ ਯੂਨਿਟ ਹਰ ਇੱਕ ਵਾਸਤੇ ਫ੍ਰੀ, ਘਰ ਘਰ ਨੌਕਰੀਆਂ ਜਿਹੜੀਆਂ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਚਲੋ ਜੇ ਆਪਾਂ ਕਿਸੇ ਨੂੰ ਮਿਲ ਵੀ ਨਹੀਂ ਸਕਦੇ, ਸਾਡੇ ਕੋਲ ਟਾਈਮ ਬਿਜੀ ਹੈ, ਤਾਂ ਆਪਣੇ ਕੋਲ ਐਂਡਰੋਇਡ ਮੋਬਾਈਲ ਹੈ ਜਿਹੜੇ ਸਭ ਦੇ ਕੋਲੇ ਹੈ, ਟੱਚ ਮੋਬਾਈਲ। ਜਿੰਨੀਆਂ ਵੀ ਪਾਰਟੀ ਦੀਆਂ ਪੋਸਟਾਂ ਪੈਂਦੀਆਂ ਹੈ, ਉਹਨਾਂ ਨੂੰ ਤੁਸੀਂ ਸ਼ੇਅਰ ਕਰੋ। ਘਰੇ ਬੈਠੇ ਕਿਤੇ ਜਾਣ ਦੀ ਲੋੜ ਨਹੀਂ। ਲਾਈਕ ਕਰੋ, ਕਮੈਂਟ ਕਰੋ। ਜੇ ਕੋਈ ਵਿਰੋਧ ਕਰਦਾ ਹੈ, ਉਹਦਾ ਜਵਾਬ ਦਿਓ ਤਰਕ ਨਾਲ ਵੀ ਸਾਡੀ ਪਾਰਟੀ ਨੇ ਕੀ ਕੰਮ ਕੀਤਾ ਹੈ। ਇੱਕ ਆਪਾਂ ਜੇ ਮਕਾਨ ਖੜਾ ਕਰਨਾ ਹੋਵੇ ਆਪਣਾ, ਉਹ ਤੇ ਵੀ ਘੱਟੋ ਘੱਟ ਦੋ ਤਿੰਨ ਸਾਲ ਲੱਗ ਜਾਂਦੇ ਆ। ਤੇ ਇਹ ਜਿਹੜਾ ਸੱਤਰ ਸਾਲਾਂ ਦਾ ਗੰਦ ਪਾਇਆ ਹੋਇਆ ਇਹਨਾਂ ਨੇ, ਦੂਜੀਆਂ ਸਰਕਾਰਾਂ ਨੇ, ਤੇ ਆਪਾਂ ਨੂੰ ਤਾਂ ਹਜੇ ਮਿਲੇ ਹੀ ਦੋ ਸਾਲ ਦਾ ਸਮਾਂ ਹੈ, ਤਿੰਨ ਸਾਲ ਬਾਕੀ ਪਏ ਹੈ। ਸਾਡੇ ਤੇ ਲੋਕ ਸਵਾਲ ਉਠਾਉਂਦੇ ਆ ਵੀ ਮਹਿਲਾਵਾਂ ਨੂੰ ਹਜ਼ਾਰ ਰੁਪਏ ਮਹੀਨਾ ਨਹੀਂ ਦਿੱਤਾ। ਕੱਲੀ ਇੱਕੋ ਗਰੰਟੀ ਬਾਕੀ ਹੈ, ਉਹ ਵੀ ਗਰੰਟੀ ਸਾਡੀ ਸਰਕਾਰ ਨੇ, ਭਗਵੰਤ ਮਾਨ ਜੀ ਨੇ ਐਲਾਨ ਕਰਤਾ। ਇਹ ਤੋਂ ਬਾਅਦ ਉਹ ਗਰੰਟੀ ਪਹਿਲਾਂ ਪੂਰੀ ਹੋਊਗੀ। ਸੋ ਵੀਰੋ, ਤੁਸੀਂ ਸਾਥ ਇਹੀ ਦੇਣਾ ਹੈ ਵੀ ਆਪਣੀ ਕੋਈ ਵੀ ਵੀਡੀਓ ਪੈਂਦੀ ਹੈ, ਕੋਈ ਵੀ ਪਾਰਟੀ ਦੇ ਹੱਕ ਦੇ ਵਿੱਚ ਪੋਸਟ ਪੈਂਦੀ ਹੈ, ਉਹਨੂੰ ਘਰੇ ਬੈਠੇ ਸ਼ੇਅਰ ਕਰ ਦਿਓ। ਤੁਹਾਨੂੰ ਨਹੀਂ ਪਤਾ ਲੱਗਦਾ, ਆਪਣੇ ਬੱਚਿਆਂ ਤੋਂ ਸ਼ੇਅਰ ਕਰਾਓ, ਲਾਈਕ ਕਮੈਂਟ ਕਰਾਓ। ਧੰਨਵਾਦ ਜੀ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਭਗਵੰਤ ਮਾਨ ਤੇਰੀ ਸੋਚ ਤੇ ਬੀਬਾ ਬਲਜਿੰਦਰ ਕੌਰ ਜਿੰਦਾਬਾਦ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜਿੰਦਾਬਾਦ।
ਧੰਨਵਾਦ ਸਿੰਗਲਾ ਸਾਹਿਬ, ਧੰਨਵਾਦ ਸਿੰਗਲਾ।